ਓ ਪੰਜਾਬ ਦੇ ਲੋਕੋ, ਦੇਸ਼ ਦੇ ਲੋਕੋ, 4 ਤਰੀਕ ਨੂੰ ਰਿਜ਼ਲਟ ਤਾਂ ਆ ਗਿਆ, ਪਰ ਤੁਹਾਨੂੰ ਨੀਂਦ ਨਹੀਂ ਆ ਰਹੀ, ਤੁਹਾਨੂੰ ਚੈਨ ਨਹੀਂ ਆ ਰਿਹਾ। ਤੁਸੀਂ ਉਡੀਕਦੇ ਰਹੇ ਆ, ਉਡੀਕੀ ਜਾਂਦੇ ਆ ਕਿ ਕੌਣ ਬਣੂਗਾ ਪ੍ਰਧਾਨ ਮੰਤਰੀ, ਮੋਦੀ ਬਣੂ ਜਾਂ ਰਾਹੁਲ ਗਾਂਧੀ ਬਣੂ। ਉਡੀਕੀ ਜਾਂਦੇ ਆ ਤੁਸੀਂ। ਉਹਨਾਂ ਨੂੰ ਇੰਨਾ ਫਿਕਰ ਨਹੀਂ ਜਿੰਨਾ ਫਿਕਰ ਤੁਹਾਨੂੰ ਹੋਇਆ ਪਿਆ। ਫਿਕਰ ਪਰ ਤੁਸੀਂ ਕਰੀ ਕਾਹਤੋਂ ਜਾਂਦੇ ਆ? ਕਿਹੜੀ ਗੱਲ ਤੋਂ ਫਿਕਰ ਕਰੀ ਜਾਂਦੇ ਆ? ਮੀਡੀਆ ਨੂੰ ਫਿਕਰ ਪਿਆ ਖੜਾ, ਉਹ ਲੋਕਾਂ ਨੂੰ ਫਿਕਰ ਪਾਈ ਜਾਂਦੇ ਆ, ਪਰ ਜਦੋਂ ਹਸਪੀਟਲਾਂ ਦੇ ਵਿੱਚ ਬਿਨਾਂ ਇਲਾਜ ਤੋਂ ਮੌਤਾਂ ਹੁੰਦੀਆਂ, ਉਦੋਂ ਜਿਹੜੇ ਪ੍ਰਧਾਨ ਮੰਤਰੀ ਬਣਦੇ ਆ, ਜਿਹੜੇ ਐਮਪੀ ਬਣਦੇ ਆ, ਜਿਹੜੇ ਐਮਐਲਏ ਬਣਦੇ ਆ ਔਰ ਜਿਹੜੇ ਮੀਡੀਆ ਵਾਲੇ ਅੱਜ ਤੁਹਾਨੂੰ ਚੱਕਰਾਂ 'ਚ ਪਾਈ ਖੜੇ ਆ, ਇਹ ਉਸ ਟਾਈਮ ਤੇ ਤੁਹਾਡੇ ਨਾਲ ਆ ਕੇ ਖੜਦੇ ਨਹੀਂ ਗੇ। ਪਰ ਅੱਜ ਤੁਹਾਨੂੰ ਬੜਾ ਫਿਕਰ ਪਿਆ ਖੜਾ ਵੀ ਆਹ ਸੀਟਾਂ ਇੰਨੀਆਂ ਆ ਗਈਆਂ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣੇ ਜਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ, ਪਰ ਭਰਾਵੋ, ਪ੍ਰਧਾਨ ਮੰਤਰੀ ਜਿਹੜਾ ਮਰਜ਼ੀ ਬਣ ਜਾਏ, ਕੀ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ? ਅੱਜ ਤੁਸੀਂ ਉਹਨਾਂ ਦਾ ਫਿਕਰ ਕਰ ਰਹੇ ਆ, ਪਰ ਉਹਨਾਂ ਨੇ ਕਦੇ ਤੁਹਾਡਾ ਫਿਕਰ ਨਹੀਂ ਕੀਤਾ। ਤੁਸੀਂ ਕਿਉਂ ਉਹਨਾਂ ਰਾਜਿਆਂ ਦਾ ਫਿਕਰ ਕਰੀ ਜਾਂਦੇ ਆ? ਤੁਹਾਡਾ ਸਮਾਂ ਲੰਘ ਗਿਆ। ਤੁਹਾਡੇ ਕੋਲ ਸੀ ਸਮਾਂ 1 ਤਰੀਕ ਨੂੰ, 1 ਜੂਨ ਨੂੰ ਤੁਹਾਡੇ ਕੋਲ ਸਮਾਂ ਸੀ ਔਰ 4 ਤਰੀਕ ਤੋਂ ਬਾਅਦ, 1 ਤਰੀਕ ਤੋਂ ਬਾਅਦ ਤੁਹਾਡੇ ਪੱਲੇ ਕੱਖ ਨਹੀਂ ਸੀ। ਓ ਚਿੰਗਮੋ, ਰੁਪਈਏ ਵਾਲੀਆਂ ਸੈਂਟਰ ਫਰੈਸ਼ੋ, ਆਮ ਪਬਲਿਕ ਨੂੰ ਕਹਿ ਰਿਹਾ ਮੈਂ ਕਿ ਤੁਸੀਂ ਉਹ ਚਿੰਗਮ ਆ, ਜਦੋਂ ਮਿੱਠਾ ਚੂਸਣਾ ਹੁੰਦਾ ਤੁਹਾਨੂੰ ਉਸ ਵੇਲੇ ਮੂੰਹ ਦੇ ਵਿੱਚ ਰੱਖਿਆ ਜਾਂਦਾ, ਇਲੈਕਸ਼ਨ ਤੋਂ ਬਾਅਦ ਤੁਹਾਨੂੰ ਥੁੱਕ ਦਿੱਤਾ ਜਾਂਦਾ। ਹੁਣ ਤੁਹਾਨੂੰ ਥੁੱਕਤਾ, ਹੁਣ ਤੁਸੀਂ ਤਰਲੇ ਕੱਢਣੇ ਉਹਨਾਂ ਦੇ, ਤੇ ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਆ? ਕਿਉਂ ਤੁਸੀਂ ਟੈਨਸ਼ਨ ਲਈ ਜਾਂਦੇ ਆ? ਜਦੋਂ ਤੁਹਾਡੇ ਨੌਜਵਾਨ ਚਿੱਟੇ ਦੇ ਵਿੱਚ ਤਬਾਹ ਹੁੰਦੇ ਆ, ਉਸ ਵੇਲੇ ਕਿਸੇ ਐਮਪੀ ਨੂੰ ਫਿਕਰ ਨਹੀਂ ਹੁੰਦਾ, ਉਸ ਵੇਲੇ ਕਿਸੇ ਐਮਐਲਏ ਨੂੰ ਫਿਕਰ ਨਹੀਂ ਹੁੰਦਾ, ਉਸ ਵੇਲੇ ਪੱਤਰਕਾਰਾਂ ਨੂੰ ਫਿਕਰ ਨਹੀਂ ਹੁੰਦਾ। ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਬਹੁਤ ਸਾਰੇ ਪੱਤਰਕਾਰ ਆ ਜੋ ਲੋਕਾਂ ਦੀ ਗੱਲ ਕਰਦੇ ਆ, ਪਰ ਭਰਾਵੋ, ਤੁਹਾਡੀ ਗੱਲ ਕੋਈ ਨਹੀਂ ਕਰਦਾ। ਤੁਸੀਂ ਆਪਦੇ ਘਰ ਦੀ ਆਪ ਗੱਲ ਨਹੀਂ ਕਰਦੇ, ਤੁਸੀਂ ਆਪਦੇ ਬੱਚਿਆਂ ਦੀ ਆਪ ਗੱਲ ਨਹੀਂ ਕਰਦੇ, ਤੁਹਾਡੀ ਗੱਲ ਕਰੂਗਾ ਕੌਣ? ਤੁਹਾਡੀ ਗੱਲ ਕਿਸੇ ਨੇ ਨਹੀਂ ਕਰਨੀ। ਕਿਉਂ ਟੈਨਸ਼ਨਾਂ ਚ ਆਏ ਪਏ ਆ? ਤੁਹਾਡੀ ਰਾਤ ਨੂੰ ਨੀਂਦ ਉੱਡੀ ਪਈ ਆ। ਇੰਨੀ ਟੈਨਸ਼ਨ ਤਾਂ ਉਹਨੂੰ ਨਹੀਂ ਹੁੰਦੀ ਜਿਹਦੇ ਸਿਰ ਤੇ ਸਾਰੀ ਦੁਨੀਆ ਦਾ ਕਰਜ਼ਾ ਹੋਵੇ। ਇੰਨੀ ਟੈਨਸ਼ਨ ਭਗਵੰਤ ਮਾਨ ਨੂੰ ਨਹੀਂ ਗੀ, ਜਿਹਦੇ ਕੋਲ ਇਸ ਟਾਈਮ ਪੰਜਾਬ ਆ ਤੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ। ਇੰਨੀ ਟੈਨਸ਼ਨ ਉਹਨੂੰ ਨਹੀਂ ਗੀ, ਇੰਨੀ ਟੈਨਸ਼ਨ ਉਹਨਾਂ ਨੂੰ ਨਹੀਂ ਗੀ ਜਿਨ੍ਹਾਂ ਨੂੰ ਤੁਸੀਂ ਜਿਤਾਇਆ। ਉਹ ਸੌਂ ਗਏ ਆ, ਰਜਾਈਆਂ ਲੈ ਕੇ ਸੌਂ ਗਏ ਏਸੀਆਂ ਅੱਗੇ। ਉਹਨਾਂ ਨੂੰ ਕੋਈ ਦਿੱਕਤ ਨਹੀਂ ਤੁਹਾਡੇ ਨਾਲ। ਹੁਣ ਹਸਪੀਟਲਾਂ ਵਿੱਚ ਉਹੀ ਚੀਜ਼ ਚੱਲੂਗੀ ਜਿਵੇਂ ਪਹਿਲਾਂ ਤੁਸੀਂ ਰੋਂਦੇ ਸੀ। ਤੁਸੀਂ ਤਾਂ ਕਿਸੇ ਐਨਆਰਆਈਆਂ ਦੀਆਂ ਮਿੰਨਤਾਂ ਕਰਨੀਆਂ ਕਿ ਸਾਡੇ ਬੱਚੇ ਕੋਲ ਇਲਾਜ ਨੂੰ ਪੈਸੇ ਨਹੀਂ ਗੇ, ਸਾਡਾ ਬਾਪੂ ਬਿਮਾਰ ਪਿਆ। ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਆ? ਕਹਿੰਦਾ, ਬੁੱਲ੍ਹਿਆ ਗਮ ਨਾ ਕਰਿਆ ਕਰ, ਤਕਦੀਰ ਬਦਲਦੀ ਰਹਿੰਦੀ ਆ। ਬੁੱਲ੍ਹਿਆ ਗਮ ਨਾ ਕਰਿਆ ਕਰ, ਤਕਦੀਰ ਬਦਲਦੀ ਰਹਿੰਦੀ ਆ। ਸ਼ੀਸ਼ਾ ਸ਼ੀਸ਼ਾ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਜੇ ਕੋਈ ਆ ਕੇ ਪ੍ਰਧਾਨ ਮੰਤਰੀ ਕੋਈ ਹੋਰ ਇਸ ਇੰਡੀਆ ਦਾ ਬਣੂਗਾ ਤੇ ਤੁਹਾਡਾ ਸ਼ੀਸ਼ਾ ਉਹੀ ਰਹਿਣਾ, ਤਸਵੀਰ ਬਦਲਣੀ ਆ। ਇਹਨਾਂ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ ਹੋਣੇ, ਜਿਨ੍ਹਾਂ ਸਕੂਲਾਂ ਦੇ ਵਿੱਚ ਤੁਹਾਡੇ ਬੱਚੇ ਪੜ੍ਹਦੇ ਆ। ਇਹਨਾਂ ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਨਹੀਂ ਪੜ੍ਹਨੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਨਹੀਂ ਪੜ੍ਹਨੇ। ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਆ? ਇੱਥੇ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਤੁਹਾਡੇ ਬੱਚੇ ਕਿੱਥੋਂ ਪੜ੍ਹ ਜਾਣਗੇ? ਤੁਹਾਡੇ ਬੱਚੇ, ਉਹਨਾਂ ਦੇ ਬੱਚੇ ਜਿਹੜੇ ਮੰਤਰੀਆਂ ਦੇ ਬੱਚੇ ਕਿੱਥੇ ਪੜ੍ਹਨਗੇ? ਜਿਹੜੇ ਸਰਕਾਰੀ ਟੀਚਰਾਂ ਦੇ ਬੱਚੇ ਖੁਦ ਸਰਕਾਰੀ ਸਕੂਲਾਂ 'ਚ ਨਾ ਪੜ੍ਹਦੇ ਹੋਣ, ਜਿਹੜੇ ਅਫਸਰਾਂ ਦੇ ਇਲਾਜ ਸਰਕਾਰੀ ਹਸਪੀਟਲੋਂ ਨਾ ਹੁੰਦੇ ਹੋਣ, ਤੁਹਾਡੇ ਕਿੱਥੋਂ ਹੋ ਜਾਣਗੇ? ਤੁਸੀਂ ਕਿਉਂ ਬੇਫਿਕਰੇ ਹੋ ਕੇ ਨਹੀਂ ਪੈ ਰਹੇ? ਤੁਸੀਂ ਸਿੱਟ ਦਿਓ ਸਾਰੀ ਟੈਨਸ਼ਨ ਨੂੰ। ਤੁਸੀਂ ਵੋਟ ਪਾਉਣੀ ਸੀ, ਪਾ ਦਿੱਤੀ ਆ। ਕਈਆਂ ਨੇ ਜ਼ਮੀਰ ਸਿੱਟਣੀ ਸੀ, ਉਹ ਸਿੱਟ ਦਿੱਤੀ ਆ। ਕਿਉਂ ਤੁਸੀਂ ਭਾਈ ਇੰਨੀ ਟੈਨਸ਼ਨ ਲਈ ਜਾਂਦੇ ਆ? ਜੇ ਇਹ ਟੈਨਸ਼ਨ ਕਾਸ਼ ਕਿਤੇ ਵੋਟਾਂ ਪਾਉਣ ਤੋਂ 2 ਦਿਨ ਪਹਿਲਾਂ ਲਈ ਹੁੰਦੀ, ਜਾਂ ਤੁਸੀਂ ਸਵਾਲ ਕੀਤੇ ਹੁੰਦੇ ਕਿ ਜੀ ਅਸੀਂ ਵੋਟ ਪਾ ਰਹੇ ਹਾਂ, ਕੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ ਜਾਂ ਜਿਹੜਾ ਸਾਡੇ ਲੋਕ ਸਭਾ ਦਾ ਐਮਪੀ ਬਣੂਗਾ, ਕੀ ਉਹ ਸਾਡੀ ਗੱਲ ਕਰੂਗਾ?
ਓਏ ਤੁਸੀਂ ਜਾਤਾਂ ਵੇਖ ਕੇ ਵੋਟਾਂ ਪਾਉਣ ਵਾਲੇ, ਤੁਸੀਂ ਧਰਮ ਵੇਖ ਕੇ ਵੋਟ ਪਾਉਣ ਵਾਲੇ, ਹੁਣ ਤੁਹਾਨੂੰ ਟੈਨਸ਼ਨ ਕਾਹਦੀ ਹੋਈ ਪਈ ਆ? ਜੇਕਰ ਦੇਸ਼ ਦੀ ਤਰੱਕੀ ਚਾਹੁੰਦੇ ਹੋ, ਚਾਹੁੰਦੇ ਸੀ ਤਾਂ ਤੁਸੀਂ ਜਿਹੜਾ ਕਹਿ ਲਓ ਨਾ ਐਸਸੀ ਦੇਖਦੇ, ਨਾ ਬੀਸੀ ਦੇਖਦੇ, ਨਾ ਹਿੰਦੂ, ਨਾ ਮੁਸਲਮ, ਸਿੱਖ, ਈਸਾਈ ਦੇਖਦੇ। ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਇਹ ਗੱਲ ਸੱਚਾਈ ਆ। ਹੁਣ ਬੜਿਆਂ ਨੂੰ ਟੈਨਸ਼ਨਾਂ ਆਈਆਂ ਪਈਆਂ। ਕਈ ਮੈਨੂੰ ਪੁੱਛ ਰਹੇ ਆ, ਪ੍ਰਧਾਨ ਮੰਤਰੀ ਕੌਣ ਬਣੂ? ਮੈਂ ਕਿਹਾ ਮੈਨੂੰ ਫੋਨ ਇਹਨਾਂ ਦੋਨਾਂ ਚੋਂ ਕਿਸੇ ਦਾ ਵੀ ਨਹੀਂ ਆਇਆ, ਨਾ ਨਰਿੰਦਰ ਮੋਦੀ ਜੀ ਦਾ ਆਇਆ, ਨਾ ਰਾਹੁਲ ਗਾਂਧੀ ਜੀ ਦਾ ਆਇਆ ਵੀ ਵਿਸ਼ਵਦੀਪ ਸਿਆਂ ਅਸੀਂ ਬਣਨਾ ਹੁਣ ਪ੍ਰਧਾਨ ਮੰਤਰੀ। ਭਾਈ ਸਾਹਿਬ, ਵੋਟ ਪਾਉਣ ਤੋਂ 2 ਦਿਨ ਪਹਿਲਾਂ ਤੁਸੀਂ ਇਹਨਾਂ ਲੋਕਾਂ ਨਾਲ ਗੱਲਾਂ ਖੋਲ੍ਹ ਲੈਂਦੇ ਕਿ ਕੀ ਸਾਡੇ ਏਰੀਏ ਦੇ ਵਿੱਚੋਂ ਸੱਟਾ ਬੰਦ ਹੋਊਗਾ? ਜੇ ਸੱਟਾ ਨਹੀਂ ਬੰਦ ਹੁੰਦਾ, ਕੀ ਜਿਹੜੇ ਪਿੰਡਾਂ ਦੇ ਵਿੱਚ ਲਿਖ ਰਹੇ ਆ ਉਹਨਾਂ ਨੂੰ ਚੱਕੋਗੇ ਤਾਂ ਨਹੀਂ? ਪੁੱਛ ਲੈਂਦੇ, ਪੁੱਛ ਲੈਂਦੇ ਕਿ ਕੀ ਜਿਹੜੇ ਸੱਥਾਂ ਦੇ ਵਿੱਚ ਤਾਸ਼ ਖੇਡਦੇ ਆ ਉਹਨਾਂ ਨੂੰ ਚੱਕਦੇ ਤਾਂ ਨਹੀਂ? ਜੇ ਉਹਨਾਂ ਨੂੰ ਚੱਕੋਗੇ, ਕੀ ਤਾਸ਼ ਜਿੱਥੋਂ ਜਿਹੜੀ ਫੈਕਟਰੀ 'ਚ ਬਣਦੀ ਆ, ਜਿਹੜੀ ਕੰਪਨੀ ਦੀ ਆ, ਕੀ ਉਸ ਤਾਸ਼ ਤੇ ਕਾਨੂੰਨੀ ਕਾਰਵਾਈ ਹੋਊਗੀ? ਜਿਹੜੀਆਂ ਫਿਲਮਾਂ ਦੇ ਵਿੱਚ ਨਸ਼ਾ ਪ੍ਰਮੋਟ ਕੀਤਾ ਜਾਊਗਾ, ਕੀ ਉਹ ਫਿਲਮਾਂ ਬੰਦ ਹੋਣਗੀਆਂ? ਨਹੀਂ ਪੁੱਛਿਆ। ਫੇਰ ਕਿਹੜੀ ਗੱਲ ਦੀ ਟੈਨਸ਼ਨ ਆ ਤੁਹਾਨੂੰ? ਤੁਹਾਨੂੰ ਤੁਹਾਡੇ ਬੱਚਿਆਂ ਦੀ ਖੁਦ ਟੈਨਸ਼ਨ ਨਹੀਂ। ਤੁਸੀਂ ਮੰਗਦੇ ਆ ਸਾਨੂੰ ਆਹ ਚੀਜ਼ਾਂ ਫ੍ਰੀ ਦੇ ਦਿਓ। ਤੁਸੀਂ ਇਹ ਨਹੀਂ ਕਦੇ ਕਿਹਾ ਵੀ ਸਾਡੀ ਧੀ ਭੈਣ ਪੜ੍ਹੀ ਲਿਖੀ ਹੋਵੇ, ਉਹਨੂੰ 21,000 ਦੀ ਨੌਕਰੀ ਦਿਓ। ਕਦੇ ਨਹੀਂ ਤੁਸੀਂ ਕਿਹਾ ਕਿ ਸਾਨੂੰ 40,000 ਦੀ ਨੌਕਰੀ ਦਿਓ, 4000 ਰੁਪਈਆ ਬਿਜਲੀ ਬਿੱਲ ਭਰਨਾ, 6000 ਦਾ ਆਟਾ ਰਾਸ਼ਨ ਦਾ ਆਪ ਲਿਆਵਾਂਗੇ, 30,000 ਰੁਪਈਆ ਬਚਦਾ ਪੈਸਾ ਜੋੜ ਕੇ ਕੋਠੀਆਂ ਪਾਵਾਂਗੇ। ਕਦੇ ਨਹੀਂ ਕਿਹਾ। ਤੁਸੀਂ ਕਾਹਦੀ ਟੈਨਸ਼ਨ ਲੈ ਰਹੇ ਆ? ਤੁਸੀਂ ਤਾਂ ਐਨਆਰਆਈਆਂ ਦੀ ਟੈਨਸ਼ਨ ਲਓ, ਤੁਸੀਂ ਪੰਜਾਬ ਦੇ ਦਾਨੀ ਸੱਜਣਾਂ ਦੀ ਟੈਨਸ਼ਨ ਲਓ, ਜਿਨ੍ਹਾਂ ਤੋਂ ਤੁਸੀਂ ਪੈਸੇ ਮੰਗ ਮੰਗ ਕੇ ਇਲਾਜ ਕਰਾਉਣਾ, ਤੁਹਾਡੀ ਹਸਪੀਟਲਾਂ 'ਚ ਸੁਣਵਾਈ ਨਹੀਂ ਹੋਣੀ। ਤੁਹਾਡੀ ਸਕੂਲਾਂ ਦੇ ਵਿੱਚ ਤੁਹਾਡੇ ਬੱਚਿਆਂ ਦੇ ਬਰੋਬਰ ਕਿਸੇ ਡੀਐਸਪੀ ਦੇ ਬੱਚੇ ਨੇ, ਕਿਸੇ ਐਸਐਸਪੀ ਦੇ ਬੱਚੇ ਨੇ ਨਾਲ ਐਡਮਿਸ਼ਨ ਨਹੀਂ ਲੈਣੀ। ਸਿਪਾਹੀ ਤੋਂ ਲੈ ਕੇ ਡੀਸੀ ਤੱਕ ਨੇ ਐਡਮਿਸ਼ਨ ਨਹੀਂ ਲੈਣੀ। ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਆ, ਉਹਨਾਂ ਦੇ ਬੱਚਿਆਂ ਨੇ ਤੁਹਾਡੇ ਬੱਚਿਆਂ ਦੇ ਨਾਲ ਬਹਿ ਕੇ ਨਹੀਂ ਪੜ੍ਹਨਾ। ਤੁਸੀਂ ਟੈਨਸ਼ਨ ਲੈਣੀ ਸੀ ਤਾਂ ਕੋਈ ਚੱਜ ਦੀ ਲੈਂਦੇ। ਆਹ ਟੈਨਸ਼ਨਾਂ ਕਾਹਦੀਆਂ ਚੱਕੀ ਫਿਰਦੇ ਆ? ਨੀਂਦਾਂ ਨਹੀਂ ਆਉਂਦੀਆਂ ਤੁਹਾਨੂੰ? ਮੀਡੀਆ ਵਾਲੇ ਵਿਖਾ ਰਹੇ ਆ। ਮੈਂ ਸਾਰੇ ਮੀਡੀਆ ਚੈਨਲਾਂ ਨੂੰ ਨਹੀਂ ਆਂਹਦਾ, ਪਰ ਜਿਸ ਦਿਨ ਬਿਨਾਂ ਇਲਾਜ ਤੋਂ ਮੌਤਾਂ ਹੁੰਦੀਆਂ, ਉਸ ਟਾਈਮ ਤੇ ਕਿਉਂ ਨਹੀਂ ਵਿਖਾ ਦਿੰਦੇ?
ਜਿਸ ਦਿਨ ਚਿੱਟੇ ਦੇ ਨਾਲ ਦੋ ਦੋ ਇੱਕ ਪਿੰਡ ਚੋਂ ਮੌਤਾਂ ਹੁੰਦੀਆਂ, ਉਸ ਦਿਨ ਆ ਕੇ ਕਿਉਂ ਨਹੀਂ ਬਹਿੰਦੇ ਉਸ ਪਿੰਡ ਦੇ ਵਿੱਚ? ਭਰਾਵੋ, ਤੁਹਾਡੇ ਤੇ ਨਾਰਾਜ਼ਗੀ ਆ। ਕਿਉਂ ਅੱਗਾ ਦੌੜ ਪਿੱਛਾ ਚੌੜ ਕਰੀ ਜਾਂਦੇ ਆ ਸਾਰੇ ਰਲ ਮਿਲ ਕੇ? ਚਾਹੇ ਕੋਈ ਬਣ ਜੇ ਪ੍ਰਧਾਨ ਮੰਤਰੀ, ਤੁਹਾਡੇ ਘਰਾਂ ਦਾ ਇਹ ਹਾਲ ਉਹੀ ਰਹਿਣੇ ਆ ਜਿਹੜੇ ਪਹਿਲਾਂ ਸੀ। ਅੱਜ ਮੀਂਹ ਆਇਆ, ਜਿਨ੍ਹਾਂ ਦੀਆਂ ਛੱਤਾਂ ਅੱਜ ਤੋਂ ਮਹੀਨਾ ਪਹਿਲਾਂ ਚੋਂਦੀਆਂ ਸੀ, ਅੱਜ ਇਲੈਕਸ਼ਨ ਹੋ ਗਿਆ, ਉਹਨਾਂ ਦੀਆਂ ਛੱਤਾਂ ਅੱਜ ਵੀ ਚੋਂਦੀਆਂ ਹੀ ਹੋਣਗੀਆਂ। ਜਿਨ੍ਹਾਂ ਦੇ ਘਰ ਮਰੀਜ਼ ਪਏ ਸੀ, ਉਹਨਾਂ ਦੇ ਘਰੇ ਅੱਜ ਵੀ ਮਰੀਜ਼ ਪਏ ਹੋਣਗੇ। ਤੁਹਾਡੀ ਕੌਣ ਪੁੱਛਦਾ ਤੁਹਾਨੂੰ? ਓ ਇੱਕ ਦਿਨ ਦੇ ਰਾਜਿਓ, ਓਏ ਇੱਕ ਦਿਨ ਦੇ ਰਾਜਿਓ, ਤੁਸੀਂ ਰਾਜਾ ਚੁਣਨਾ ਹੁੰਦਾ ਉਹਦੇ, ਉਹਦੇ ਤਾਂ ਤੁਸੀਂ ਘਰਾਂ 'ਚ ਬਹਿ ਜਾਂਦੇ ਆ, 5-5 ਵਜੇ ਵੋਟਾਂ ਪਾਉਣ ਆਉਂਦੇ ਆ। ਤੁਹਾਨੂੰ ਕਹਿ ਰਿਹਾ, ਅੱਜ ਤੁਸੀਂ ਟੈਨਸ਼ਨ ਕਾਹਦੀ ਚੱਕੀ ਫਿਰਦੇ ਆ? ਕਾਹਦੀਆਂ ਟੈਨਸ਼ਨਾਂ? ਓਏ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਸੋਗ ਪਏ ਤੇ ਨਾ ਘਰੇ ਵੜੇ ਖੁਸਰਾ, ਵਧਾਈ ਵੇਲੇ ਛਾਲਾਂ ਮਾਰਦਾ। ਭਰਾਵੋ, ਉਦੋਂ ਵਧਾਈ ਲੈਣ ਆਉਣਾ ਸੀ, ਹੁਣ ਤੁਹਾਡੇ ਘਰੇ ਸੋਗ ਚੱਲਣੇ ਆ, ਕਿਉਂਕਿ ਸੋਗ ਹੀ ਆ ਭਰਾਵਾ ਦੇਸ਼ ਦੇ ਵਿੱਚ। ਕੋਈ ਸਾਡੇ ਚਾਹੇ ਉਹ ਰਿਸ਼ਤੇਦਾਰ ਨਾ ਹੋ, ਇਨਸਾਨੀਅਤ ਤੌਰ ਤੇ ਤਾਂ ਲੋਕ ਬੜੇ ਹਸਪੀਟਲਾਂ 'ਚ ਬਿਮਾਰ ਪਏ ਆ, ਥਾਣੇ ਕਚਹਿਰੀਆਂ 'ਚ ਧੱਕੇਸ਼ਾਹੀਆਂ ਜਿਹੜੀਆਂ ਕਹਿ ਲਓ ਹੋਰ ਕਈ ਥਾਵਾਂ ਤੇ ਧੱਕੇ ਵੱਜਦੇ ਆ, ਉੱਥੇ ਤੇ ਕਿੱਥੇ ਧੱਕੇ ਚੱਲਦੇ ਆ। ਇਹ ਤਾਂ ਦੁੱਖੜੇ ਆ, ਰੋਂਦੇ ਰਹਿੰਦੇ ਆ, ਰੋਈ ਜਾਣੇ ਆ। ਸਰਕਾਰ ਜਿਹਦੀ ਮਰਜ਼ੀ ਬਣ ਜੇ, ਜਿੰਨਾ ਚਿਰ ਤੁਸੀਂ ਸਿਆਣੇ ਨਹੀਂ ਹੁੰਦੇ, ਓਨਾ ਚਿਰ ਸਾਡੇ ਪੱਲੇ ਕੱਖ ਨਹੀਂ ਪੈਣਾ। ਬਹੁਤ ਲੋਕਾਂ ਨੇ ਪੁੱਛਿਆ, ਹੁਣ ਮੈਨੂੰ ਵਾਰ-ਵਾਰ ਦੱਸਣਾ ਪਊਗਾ, ਕਿਉਂਕਿ ਅਸੀਂ ਕੋਈ ਐਡੇ ਤਗੜੇ ਤਾਂ ਹੈ ਨਹੀਂ ਵੀ ਮੀਡੀਆ ਸਾਡੀ ਗੱਲ ਚੱਕ ਕੇ ਲੋਕਾਂ ਤੱਕ ਪਹੁੰਚਾ ਦੇਵੇ। ਇਹ ਤਾਂ ਜਦੋਂ ਕਿਸੇ ਮੁੱਦੇ ਦੀ ਗੱਲ ਹੁੰਦੀ ਆ, ਜਦੋਂ ਇਹਨਾਂ ਨੂੰ 4 ਰੁਪਈਏ ਬਣਨੇ ਹੁੰਦੇ ਆ, ਉਦੋਂ ਵਿਸ਼ਵਦੀਪ ਵਰਗਿਆਂ ਨੂੰ ਵਿਖਾਉਂਦੇ ਆ। ਜੇ ਕਿਤੇ ਮੈਨੂੰ ਵੀ ਇਲੈਕਸ਼ਨ ਦੇ ਵਿੱਚ ਵਿਖਾਇਆ ਹੁੰਦਾ, ਮੇਰੇ ਵੀ ਪ੍ਰਚਾਰ ਲੋਕਾਂ ਨੂੰ ਸੁਣਾਏ ਹੁੰਦੇ, ਤਾਂ ਮੇਰੀ ਜਿਹੜੀ ਵੋਟ 3000 ਤੋਂ 30,000 ਨਿਕਲਣੀ ਸੀ। ਭਾਈ ਸਾਹਿਬ, ਲਗਭਗ 1000 ਤੋਂ ਪਲੱਸ ਪਿੰਡ ਆਉਂਦੇ ਆ ਫਿਰੋਜ਼ਪੁਰ ਲੋਕ ਸਭਾ 'ਚ। ਉਹਨਾਂ ਪਿੰਡਾਂ ਦੇ ਵਿੱਚ ਮੇਰੇ ਪੋਸਟਰ ਨਹੀਂ ਲੱਗੇ, ਚੁਣਵੇਂ ਚੁਣਵਾਂ ਪਿੰਡਾਂ ਦੇ ਵਿੱਚ ਲੱਗੇ ਸੀ। ਤੇ ਮੈਨੂੰ ਜਿਹੜੇ ਕਹਿ ਲਓ ਮੇਰੇ, ਮੈਂ ਇਕੱਲਾ ਸੀ, ਮੇਰੇ ਨਾਲ 3000 ਲੋਕ ਜੁੜੇ, ਜਿਨ੍ਹਾਂ ਨੂੰ ਤੁਸੀਂ ਵੋਟ ਕਹਿੰਦੇ ਆ। ਔਰ ਉਹ 3000 ਸੱਜਣਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਇੱਕ ਗਰੀਬ ਵਿਅਕਤੀ ਨਾਲ ਖੜੇ।
ਜਿਹੜੀ 3000 ਤੁਹਾਡੀ ਬੋਲੀ ਦੇ ਵਿੱਚ ਵੋਟ ਤੇ ਮੇਰੇ ਬੋਲੀ ਦੇ ਵਿੱਚ ਉਹ ਸੱਜਣ ਹੁੰਦੇ ਆ ਜਿਹੜੇ ਨਾਲ ਖੜੇ ਆ, ਜਿਨ੍ਹਾਂ ਨੇ ਟਾਈਮ ਕੱਢਿਆ ਲਾਈਨਾਂ ਦੇ ਵਿੱਚ ਲਾ ਕੇ ਮੈਨੂੰ ਉਹ ਬਟਨ ਦੱਬ ਕੇ ਆਏ ਆ ਬੈਟਰੀ ਟਾਰਚ ਵਾਲਾ, ਜਿੱਥੇ ਗੁਰਪ੍ਰੀਤ ਸਿੰਘ ਲਿਖਿਆ ਸੀ 21 ਨੰਬਰ ਤੇ ਮੇਰੇ ਫਾਦਰ ਸਾਹਿਬ ਦਾ ਨਾਮ, ਕਿਉਂਕਿ ਮੇਰੀ ਉਮਰ ਘੱਟ ਸੀ। 3000 ਵੋਟ ਨਿਕਲੀ। ਜੇਕਰ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲੱਗ ਜਾਂਦੇ, ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਪੋਸਟਰ 'ਚ ਪਾਵਾਂਗੇ, ਪਰ ਉਹ ਮਜ਼ਾਕ ਵਾਲੇ ਨਿਕਲੇ, ਕੋਈ ਦਿੱਕਤ ਨਹੀਂ ਭਾਈ ਸਾਹਿਬ। ਫਿਰ ਸਾਡੇ ਨਾਲ 30,000 ਸੱਜਣ ਜੁੜਨਾ ਸੀ ਤੇ ਇਹ ਜਿਹੜਾ 3000 ਵੀ ਜੁੜਿਆ ਕਿਸੇ ਪਾਰਟੀ ਦਾ ਨਹੀਂ, ਇਹ ਸਾਡਾ ਖੁਦ ਅਸੀਂ ਭਰਾ ਇਕੱਠੇ ਹੋ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਤੇ 3000 ਵੋਟ ਪਈ ਆ। ਤੁਹਾਡੀ ਬੋਲੀ ਦੇ ਵਿੱਚ ਦੱਸ ਦੇਵਾਂ ਭਾਈ, ਸਾਰੇ ਪਿੰਡਾਂ 'ਚ ਪੋਸਟਰ ਨਹੀਂ ਲੱਗ ਸਕੇ, ਲਗਭਗ 1200-1300 ਪਿੰਡਾਂ ਦੇ ਵਿੱਚ ਨਹੀਂ ਜਾ ਸਕੇ। ਜਿਨ੍ਹਾਂ ਪਿੰਡਾਂ ਦੇ ਵਿੱਚ ਗਏ ਸੀ, ਉਹਨਾਂ ਪਿੰਡਾਂ ਵਿੱਚ ਜੋ ਪ੍ਰਚਾਰ ਕੀਤਾ, ਉੱਥੋਂ ਵੋਟ ਆਈ ਆ। ਤੇ ਜਿਨ੍ਹਾਂ ਸੱਜਣਾਂ ਨੇ ਵੀ ਬੈਟਰੀ ਟਾਰਚ ਦਾ ਬਟਨ ਦੱਬਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਕਿਸੇ ਵੀ ਜਾਤੀ ਜਾਂ ਧਰਮ ਤੇ ਮੈਂ ਵੋਟ ਨਹੀਂ ਮੰਗੀ ਸੀ, ਸਿਹਤ, ਸਿੱਖਿਆ, ਰੁਜ਼ਗਾਰ ਤੇ ਵੋਟ ਮੰਗੀ ਸੀ, ਜਿਹੜੀਆਂ ਸਾਰੀਆਂ ਕੌਮਾਂ, ਸਾਰੀਆਂ ਜਾਤਾਂ ਨੂੰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਰ ਤੋਂ ਕਹਿ ਰਿਹਾ, ਉਹ ਭਰਾਵੋ ਟੈਨਸ਼ਨ ਛੱਡੋ, ਆਪਦੇ ਘਰ ਵੱਲ ਚੈੱਕ ਕਰ ਲਓ। ਉਹ ਜਿਹੜੇ ਉਹ ਤੁਹਾਡੇ ਕੋਲ ਸੀ 1 ਤਰੀਕ, ਪੰਜਾਬ ਵਾਲਿਓ, 1 ਤਰੀਕ ਸੀ ਤੁਹਾਡੇ ਕੋਲ, ਕੋਈ ਚੁਣ ਲੈਂਦੇ, ਪਰ ਜਿਹੜੇ ਤੁਸੀਂ ਚੁਣੇ ਆ, ਬਹੁਤ ਧੰਨਵਾਦ ਆ, ਪਰ ਉਹਨਾਂ ਤੇ ਕੋਈ ਨਾਰਾਜ਼ਗੀ ਨਾ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।